ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਕਲੈਕਸ਼ਨਾਂ ਸਾਰੀਆਂ ਆਫਰਾਂ ਵਾਲੀਆਂ ਨੇ। ਫਰਸਟ ਕਲੈਕਸ਼ਨ ਜਿਹੜੀ ਚੱਲ ਰਹੀ ਹੈ, ਅਲਟਾ ਬ੍ਰਾਂਡ ਦੀ ਹੈ। ਤੁਹਾਨੂੰ ਸਾਢੇ ਤਿੰਨ ਮੀਟਰ ਦਾ ਵੱਡੇ ਪਰ ਦਾ ਸੂਟ ਮਿਲੇਗਾ। ਡਿਜੀਟਲ ਪ੍ਰਿੰਟ ਦੇ ਨਾਲ ਲਾਈਨਰ ਮਸਲੀਨ ਦਾ ਸੂਟ ਹੈ। ਛੇ ਸੌ ਸੱਤਰਾਂ ਦੇ ਵਿੱਚ ਤੁਸੀਂ ਦੋ ਸੂਟ ਇਹ ਬਾਈ ਕਰ ਸਕਦੇ ਹੋ। ਪ੍ਰਿੰਟਡ ਸੂਟ ਹੈ, ਵੈਸੇ ਸਾਢੇ ਤਿੰਨ ਮੀਟਰ ਦਾ ਹੈ, ਪਰ ਇਹ ਕੀ ਵੱਡਾ ਬਾਰ ਹੈ ਤੇ ਪੰਜ ਮੀਟਰ ਦੇ ਨੀਅਰ ਜਿਹੜਾ ਸੂਟ ਹੈ ਬਣ ਜਾਂਦਾ ਹੈ। ਛੇ ਸੌ ਸੱਤਰਾਂ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ, ਲਾਈਨਰ ਮਸਲੀਨ ਦਾ। ਬਹੁਤ ਪਿਆਰੇ ਰੰਗ ਨੇ, ਸੋਹਣੇ ਸੂਟ ਨੇ। ਰੰਗ ਇਹਨਾਂ ਵਿੱਚ ਜਿਹੜੇ ਹੈਗੇ ਨੇ ਲਗਭਗ ਚੌਦਾਂ ਪੰਦਰਾਂ ਰੰਗ ਹੈਗੇ ਨੇ। ਤੁਸੀਂ ਸੂਟ ਨੂੰ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ six two three nine two four five seven five 'ਚ ਦਿੱਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਡਿਜੀਟਲ ਪ੍ਰਿੰਟ ਲਾਈਨਰ ਮਸਲੀਨ ਦੀ ਤੁਹਾਨੂੰ ਵੱਡੇ ਬਾਰ ਦੇ ਨਾਲ ਲਗਭਗ ਦੋ ਮੀਟਰ ਦੀ ਸ਼ਰਟ ਮਿਲੇਗੀ। ਬਾਟਮ ਮੈਚਿੰਗ ਮਿਲੇਗਾ ਲਾਈਨਰ ਮਸਲੀਨ ਦਾ, ਉਹ ਵੀ ਤੁਹਾਨੂੰ ਵੱਡੇ ਬਾਰ ਦੇ ਨਾਲ ਲਗਭਗ ਦੋ ਮੀਟਰ ਦਾ ਮਿਲੇਗਾ। ਸ਼ਿਪਿੰਗ ਚਾਰਜਸ ਫ੍ਰੀ ਨੇ। ਤੇ ਇਹ ਜਿਹੜੇ ਸੂਟ ਨੇ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ ਸਿਰਫ ਤੇ ਸਿਰਫ ਛੇ ਸੌ ਅੱਸੀ ਰੁਪਿਆਂ ਦੇ ਵਿੱਚ, ਓਨਲੀ ਐਟ ਸਿਕਸ ਏਟੀ। ਥ੍ਰੀ ਕੰਬੋ ਤੁਹਾਨੂੰ ਮਿਲ ਜਾਣਗੇ ਸ਼ਰਟ ਐਂਡ ਬਾਟਮ ਦਾ, ਤਿੰਨ ਬਾਟਮ ਤਿੰਨ ਜਿਹੜੇ ਸੂਟ ਨੇ। ਤੁਸੀਂ ਸੇਮ ਸਭ ਬਾਈ ਕਰ ਸਕਦੇ ਹੋ, ਡਿਫਰੈਂਟ ਡਿਫਰੈਂਟ ਬਾਈ ਕਰ ਸਕਦੇ ਹੋ, ਪਰ ਇਹ ਕੀ ਤੁਹਾਨੂੰ ਜਿਹੜੇ ਤਿੰਨ ਸੂਟ ਮਿਲ ਜਾਣਗੇ ਟੋਟਲ। ਬਹੁਤ ਵਧੀਆ ਸੂਟ ਨੇ, ਰੰਗ ਬੜੇ ਪਿਆਰੇ ਨੇ, ਸੋਹਣੇ ਸੋਹਣੇ ਰੰਗ ਆਏ ਨੇ। ਬਾਟਮ ਪਲੇਨ ਹੈ, ਜਿਹੜੇ 'ਚ ਡਿਜ਼ਾਈਨ ਆਏ ਨੇ ਪੱਚੀ ਰੰਗ ਜਿਹੜੇ ਡਿਜ਼ਾਈਨ ਇਹਦੇ 'ਚ ਪੈਟਰਨ ਆਏ ਨੇ। ਬਹੁਤ ਜ਼ਿਆਦਾ ਅਫੋਰਡੇਬਲ ਰੇਟਾਂ ਵਿੱਚ ਨੇ, ਸਿਰਫ ਤੇ ਸਿਰਫ ਛੇ ਸੌ ਅੱਸੀਆਂ ਦੇ ਵਿੱਚ ਤਿੰਨ ਸੂਟ ਤੁਸੀਂ ਲੈ ਸਕਦੇ ਹੋ। ਜਿਵੇਂ ਤੁਸੀਂ ਦੇਖਦੇ ਪਏ ਹੋ ਕਿ ਸੂਟ ਬਹੁਤ ਸੋਹਣੇ ਨੇ। ਟੌਪ ਬਾਟਮ ਦੀਆਂ ਕਲੈਕਸ਼ਨਾਂ ਨੇ, ਸਮਰ ਸਪੈਸ਼ਲ ਕਲੈਕਸ਼ਨਾਂ ਨੇ, ਗਰਮੀਆਂ ਦੇ ਵਿੱਚ ਬਹੁਤ ਵਧੀਆ ਰਹਿੰਦੇ ਨੇ ਇਹ ਵਾਲੇ ਸੂਟ। ਰੇਟ ਬੜਾ ਅਫੋਰਡੇਬਲ ਹੈ ਤੇ ਸੂਟ ਬਹੁਤ ਹੀ ਜ਼ਿਆਦਾ ਪਿਆਰੇ ਨੇ। ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ ਦਿੱਤਾ ਹੈ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਸੂਟ ਸਾਰੇ ਅੱਜ ਦੀ ਵੀਡੀਓ ਵਾਲੇ ਅਵੇਲੇਬਲ ਨੇ। ਦੋ ਤਿੰਨ ਤਰ੍ਹਾਂ ਦੀਆਂ ਕਲੈਕਸ਼ਨਾਂ ਹੀ ਲੈ ਕੇ ਆਈ ਹਾਂ ਅੱਜ ਦੀ ਵੀਡੀਓ ਦੇ ਵਿੱਚ। ਡਿਜ਼ਾਈਨ ਬਹੁਤ ਸੋਹਣੇ ਨੇ, ਰੰਗ ਬੜੇ ਪਿਆਰੇ ਨੇ। ਸਟੇਟਸ ਵੇਖਣਾ ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦੇਣਾ, ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ ਤੁਹਾਡਾ ਨੰਬਰ ਸੇਵ ਕਰ ਲਵਾਂਗੇ, ਫਿਰ ਸਟੇਟਸ ਸ਼ੋ ਹੋ ਜਾਏਗਾ। ਗਰਮੀਆਂ ਲਈ ਸਪੈਸ਼ਲ ਕੋਸ਼ਿਸ਼ ਕਰਦੀ ਹਾਂ ਅੱਜ ਕੱਲ੍ਹ ਜਿੰਨੀਆਂ ਵੀ ਕਲੈਕਸ਼ਨਾਂ ਲੈ ਕੇ ਆਵਾਂ ਗਰਮੀਆਂ ਲਈ ਸਪੈਸ਼ਲ ਹੋਣ, ਟਰੈਂਡੀ ਹੋਣ, ਜਿਹੜੀਆਂ ਕਿ ਤੁਹਾਨੂੰ ਸਭ ਨੂੰ ਬਹੁਤ ਪਸੰਦ ਆਉਣ। ਤੇ ਇਹ ਵਾਲੀਆਂ ਸਪੈਸ਼ਲ ਆਫਰਾਂ 'ਤੇ ਆਈਆਂ ਸੀ, ਇਸ ਲਈ ਮੈਂ ਜਦੋਂ ਹੀ ਆਫਰ 'ਤੇ ਆਈਆਂ ਉਸੇ ਵੇਲੇ ਹੀ ਇਹਨਾਂ ਨੂੰ ਮੈਂ ਤੁਹਾਡੇ ਲਈ ਇੱਥੇ ਅਪਲੋਡ ਕਰ ਦਿੱਤਾ। ਬਹੁਤ ਸੋਹਣੇ ਰੰਗ ਨੇ, ਇੱਕ ਤਾਂ ਰੇਟ ਬੜਾ ਅਫੋਰਡੇਬਲ ਹੈ ਇਹਨਾਂ ਸੂਟਾਂ ਦਾ। ਇਹ ਨਿਊ ਡਿਜ਼ਾਈਨ ਆਏ ਨੇ ਪਿਓਰ ਕਾਟਨ ਦੇ ਵਿੱਚ, ਪਿਓਰ ਕਾਟਨ ਸਰਪਲਸ ਜਿਹੜਾ ਕੁਆਲਿਟੀ ਹੈ, ਪ੍ਰਿੰਟ ਸ਼ਰਟ ਆਏਗੀ, ਕੈਮਰਿਕ ਕਾਟਨ ਦਾ ਬਾਟਮ ਦੇ ਨਾਲ ਤੁਹਾਨੂੰ ਜਿਹੜਾ ਐਮਬ੍ਰੋਇਡਰੀ ਮਿਲੇਗੀ, ਕੋਟਾ ਦਾ ਟਾਈ ਐਂਡ ਡਾਈ ਵਾਲਾ ਦੁਪੱਟਾ ਮਿਲੇਗਾ। ਅੱਠ ਸੌ ਸੱਤਰ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿਹੜੇ ਦਸ ਨੇ। ਤੁਸੀਂ ਇਹਨਾਂ ਸੂਟਾਂ ਬਾਰੇ ਹੋਰ ਕੁਝ ਵੀ ਜਾਣਨਾ ਚਾਹੁੰਦੇ ਹੋ, ਕਿਸੇ ਵੀ ਸੂਟ ਦੇ ਬਾਰੇ 'ਚ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ। ਇਸ ਨੰਬਰ 'ਤੇ ਚਾਹੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ।
ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਵਿੱਚੋਂ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.